ਆ ਨੀ ਭਾਬੀ ਹਟਦਾ, ਇਹਨੂੰ ਘਲਾ ਉਧਰ ਪ੍ਰਾਹੁਣਿਆਂ ਲਾਗੇ।
ਨਾ ਤੂੰ ਕਾਹਤੋਂ ਲੜਾਈ ਪਾਤੀ? ਪਤਾ ਵੀ ਹੈਗਾ ਘਰ ਪ੍ਰਾਹੁਣੇ ਆਣ ਕੇ ਬੈਠੇ ਆ, ਸੁਣ ਲੈਣਗੇ ਆਵਾਜ਼। ਜਾ ਉੱਥੇ ਜਾ ਕੇ ਬਹਿ।
ਦੱਸ ਦੇ।
ਬੁੱਢੀਆਂ ਨਾਲ ਆਡੇ ਲਾਉਣਾ ਵਾ।
ਪ੍ਰਾਹੁਣੇ ਜਾਣਾ ਫਿਰ ਦੱਸਦਾ ਮੈਨੂੰ।
ਕੀ ਦੱਸਦਾ ਵਾ?
ਐਵੇਂ ਲੜਨ ਡਿਆ ਈ ਭਾਬੀ, ਹੋਰ ਕੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਜਦੋਂ ਕੋਈ ਗੱਲਬਾਤ ਹੋਈ ਨਹੀਂ ਤੇ ਫਿਰ ਕਿਉਂ ਲੜਨ ਡਿਆ?
ਉਹ ਕੁਛ ਵੀ ਨਹੀਂ, ਚਲੋ ਭਾਬੀ ਚਾਹ ਬਣਾਈ ਐ, ਐਵੇਂ ਖਿਜ ਖਜਾਈ ਆ, ਹੋਰ ਕੁਛ ਵੀ ਨਹੀਂ।
ਤੂੰ ਜ਼ਰੂਰ ਉਹ ਕੀਤਾ ਵਾ।
ਮੈਂ ਏਡੀ ਛੇਤੀ ਆਣ ਕੇ ਕੀ ਕਰਨਾ ਵਾ, ਆਹ ਰੱਖਣ ਆਈ ਸੀ ਮੈਂ ਟਰੇ।
ਇੰਨੇ ਨਾਲ ਹੀ ਉਹ ਲੜ ਪਿਆ, ਇਹ ਤੇ ਗੱਲ ਨਹੀਂ ਨਾ ਬਣਦੀ।
ਉਹ ਚਲੋ ਚਾਹ ਰੱਖੋ, ਚਾਹ ਚਾਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂ ਠੀਕ, ਹਾਂ ਠੀਕ ਠਾਕ।
ਬਹਿ ਜਾਓ।
ਬੈਠੇ।
ਇਹ ਭੈਣ ਛੋਟਾ ਵਾ ਕਾਕਾ?
ਹਾਂਜੀ, ਇਹ ਛੋਟਾ ਵਾ।
ਅੱਛਾ।
ਤੇ ਆ ਵੱਡਾ, ਤੇ ਸੁੱਖ ਦਾ ਤੁਹਾਨੂੰ ਪਤਾ ਹੀ ਆ।
ਆਹੋ, ਉਹ ਤੇ ਗੱਲ ਹੈ ਹੀ ਆ। ਚਲੋ ਮਾਲਕ ਰਾਜੀ ਬਾਜੀ ਰੱਖੇ।
ਤੇ ਨੂੰਹ ਮੇਰੀ ਤੁਹਾਡੇ ਲਾਗੇ ਬੈਠੀ।
ਠੀਕ ਠੀਕ ਵਾ, ਜਵਾਨ ਵਾ, ਬਾਬੇ ਦੀ ਕਿਰਪਾ ਨਾਲ ਨੂੰਹ ਵੀ।
ਹਾਂ, ਚਲੋ ਬਾਬੇ ਦੀਆਂ ਦਾਤਾਂ।
ਕੀ ਕਰਦਾ ਕੰਮ ਭੈਣ ਜੀ?
ਅਜੇ ਤਾਂ ਘਰੇ ਹੀ ਆ, ਪੜ੍ਹ ਕੇ ਤੇ ਹੁਣ ਅਜੇ ਘਰੇ ਹੀ ਆ।
ਅੱਛਾ ਅੱਛਾ।
ਹਾਂ।
ਬਾਹਰ ਬੂਰ ਦਾ ਨੀ ਲਾਇਆ ਕੋਈ ਕਿਤੇ?
ਨਹੀਂ, ਹਜੇ ਵਾਹੀ ਵੂਹੀ ਦੇ ਕਰਦਾ ਨਾਲ ਹੀ।
ਅੱਛਾ।
ਹਾਂਜੀ।
ਨੌਕਰੀਆਂ ਵੀ ਕਿੱਥੇ ਮਿਲਦੀਆਂ ਵਾ, ਨੌਕਰੀਆਂ
ਨਹੀਂ, ਮਿਲ ਜੂਗੀ ਆਪੇ, ਹੁਣ ਪੜ੍ਹਾਈ ਉਹਨੇ ਕੀਤੀ ਆ।
ਹਾਂ।
ਆਪੇ ਹੁਣ ਸਰਕਾਰਾਂ ਕੱਢਣਗੀਆਂ ਕਿਤੇ ਨਾ ਕਿਤੇ।
ਹਾਂ।
ਬਾਹਰ ਵੀ ਹੁਣ ਇੱਕ ਭੇਡ ਚਾਲ ਜਿਹੀ ਹੋ ਗਈ ਆ, ਲੱਖਾਂ ਰੁਪਏ ਲਾ ਕੇ ਨਿਆਣਾ ਘਲਾ ਦਈਦਾ ਵਾ ਤੇ ਨਿਆਣਾ ਉੱਥੇ ਵਿਲਕਦਾ ਰਹਿੰਦਾ ਵਾ ਤੇ ਮਾਪੇ ਇੱਥੇ ਵਿਲਕਦੇ ਰਹਿੰਦੇ ਆ।
ਬੜਾ ਔਖਾ ਵਾ ਇਹ ਤੇ ਹੈ ਹੀ ਆ।
ਹਾਂਜੀ।
ਪਹਿਲੀ ਗੱਲ ਤੇ ਬਣਦੇ ਹੀ ਨਹੀਂਗੇ।
ਬਿਲਕੁਲ ਜੀ, ਬਿਲਕੁਲ।
ਹਾਂ। ਵਾਹਿਗੁਰੂ।
ਚਲੋ ਅੰਕਲ ਜੀ, ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਮਾੜਾ ਜਿਹਾ ਡੰਗਰਾਂ ਨੂੰ ਪੱਠੇ ਰਲਾਵਾਂ।
ਤੂੰ ਉਤਰਾ ਪਾਇਆ ਪੱਠੇ, ਪਰ ਅਸੀਂ ਵੀ ਮਨ ਵਾ ਵੀ ਚੱਲੀਏ ਅਸੀਂ ਹੁਣ।
ਨਹੀਂ, ਬੈਠੋ ਤੁਸੀਂ, ਮੈਂ ਬਸ 10 ਮਿੰਟਾਂ 'ਚ ਆ ਗਿਆ ਜੀ।
ਉਹ ਨਹੀਂ ਨਹੀਂ, ਉਹ ਜਾਣਦੇ ਹੁਣ ਸਾਨੂੰ ਵੀ ਜਾਣ ਦੋ, ਕੋਈ ਗੱਲ ਨਹੀਂ।
ਉਹ ਬਹਿ ਬਾਬਾ ਤੁਹਾਡਾ ਜੀਜਾ ਲੱਗਾ, ਮੈਂ ਬਸ ਗਿਆ ਤੇ ਆਇਆ ਰਲਾ ਕੇ ਪੱਠੇ। ਬੈਠੋ ਤੁਸੀਂ।
ਇੱਥੇ ਨਾ ਉਹ ਪਤਾ ਗੱਲ ਕੀ ਆ, ਪੱਖਾ ਵੀ ਹਵਾ ਤੱਤੀ ਸੁੱਟਣ ਡਿਆ ਥੱਲੇ।
ਤੇ ਉਧਰ ਏਸੀ ਵਾਲੇ ਕਮਰੇ 'ਚ ਬਹਿ ਜਾਓ ਤੁਸੀਂ।
ਉਹ ਨਹੀਂ, ਏਸੀ ਨਾਲ ਸਰੀਰ ਮੁੜ ਕੇ ਦੁਖਣ ਲੱਗ ਪੈਂਦਾ।
ਤੇ ਫਿਰ ਬਾਹਰ ਅੰਬ ਥੱਲੇ ਆ ਜਾਓ।
ਆਹੋ, ਬਾਹਰ ਬਹਿ ਜਾਂਦੇ ਬਾਹਰ।
ਚਲ ਅੰਬ ਥੱਲੇ ਉੱਧਰ।
ਮੈਂ ਤਾਂ ਆਖਿਆ ਘੜੀ ਤੁਸੀਂ ਲੰਮੇ ਪੈ ਲੈਂਦੇ ਨਹੀਂ ਤੇ।
ਨਹੀਂ, ਲੰਮੇ ਹੁਣ ਭੈਣ ਜੀ ਕੀ ਪੈਣਾ ਵਾ?
ਹਾਂ।
ਹੁਣ ਜਾਣ ਦਾ ਹੀ ਵੇਲਾ ਹੋ ਗਿਆ ਵਾ, ਨਿਆਣੇ ਉਡੀਕਦੇ ਹੋਣੇ ਆ ਘਰ।
ਚਲੋ ਫਿਰ ਉੱਥੇ ਬਾਹਰੇ ਬਹਿਨੇ ਘੜੀ।
ਆਹੋ, ਉੱਥੇ ਬਹਿਨੇ।
ਚੱਲ ਜਿਹੜਾ 10 ਮਿੰਟ ਬਹਿਣਾ ਉੱਥੇ ਬਾਹਰ ਬਹਿ ਜਾਂਦੇ ਆ।
ਬਾਹਰ ਦੀ ਹਵਾ ਸਗੋਂ ਚੰਗੀ ਲੱਗਦੀ ਆ, ਐ ਵੇਲੇ ਜੀ ਕਰਦਾ ਬਾਹਰ ਨਿਕਲਣ ਨੂੰ।
ਚਲੋ ਕੋਈ।
ਅੰਕਲ ਜੀ, ਚੱਲ ਚੱਲੇ ਤੁਸੀਂ?
ਹਾਂ, ਚੱਲੀਏ ਪੁੱਤ।
ਚੱਲ ਜੀਏ ਕਿ ਬਹੀਏ?
ਨਹੀਂ, ਰਹੋ, ਤੁਹਾਡਾ ਜੀ ਲੱਗਾ ਵਾ।
ਨਹੀਂ ਜਾਣਾ ਤੁਸੀਂ?
ਨਹੀਂ, ਬਹਿਨੇ ਆ ਬਾਹਰ, ਜਾਣਾ ਕਿਉਂ ਆ?
ਉੱਥੇ ਲੱਗੇ ਬਾਹਰ ਬਹਿਣ ਜਰਾ ਕੁ।
ਠੀਕ ਠੀਕ।
ਠੀਕ ਆ।
ਤੁਸੀਂ ਚਾਹ ਵਧੀਆ ਜੀ ਬਣਾਓ ਤੇ ਅਸੀਂ ਉੱਥੇ ਬਹਿਨੇ ਆ।
ਠੀਕ ਆ ਮੰਮੀ, ਬਣਾਉਣੇ ਆ।
ਹਾਂ, ਚਾਹ ਲੈ ਕੇ ਤੇ ਆਓ।
ਚਲ ਆ ਬਣਾਈਏ।
ਭਾਂਡਿਆਂ ਵੱਲ ਵੇਖ ਵੇਖ ਜੀ ਨੂੰ ਕੁਛ ਹੋਣ ਡਿਆ ਈ ਮੇਰੇ।
ਕੋਈ ਨਹੀਂ ਭਾਬੀ ਜੀ, ਮੈਂ ਮਾਂਜ ਲੈਨੀ ਆ।
ਤੂੰ ਹਜੇ ਰੋਟੀ ਵੀ ਨਹੀਂ ਖਾਧੀ, ਪਹਿਲਾਂ ਰੋਟੀ ਖਾ ਲਾ, ਫਿਰ ਇਕੱਠੇ ਮਾਂਜਦੇ। ਨਾਲੇ ਮਨਜੋਤ ਨੇ ਵੀ ਨਹੀਂ ਖਾਧੀ ਹੈਗੀ।
ਆਹੋ ਭਾਬੀ, ਉਹ ਤਾਂ ਮੇਰੇ ਢਿੱਡ 'ਚ ਗੁੜਗੁੜ ਹੋਣਾ, ਪਰ ਮੈਨੂੰ ਭੁੱਖ ਨਹੀਂ ਲੱਗੀ।
ਹੈਂ, ਤੈਨੂੰ ਭੁੱਖ ਨਹੀਂ ਲੱਗੀ? ਤੂੰ ਤੇ ਭੈਣਾ ਰੋਟੀ ਬਾਅਦ ਚ ਪੱਕਦੀ ਆ, ਪਹਿਲਾਂ ਦਵਾ ਦਵ ਲੂਣ ਮਿਰਚ ਵੇਖਣ ਡੈ ਪੈਨੀ ਆ।
ਪਤਾ ਨਹੀਂ ਭਾਬੀ, ਅੱਜ ਮੈਨੂੰ ਭੁੱਖ ਨਹੀਂ ਲੱਗੀ। ਓਦਾਂ ਵੀ ਨਾ ਮੈਨੂੰ ਖੁਸ਼ੀ ਜੀ ਹੈ ਨਾ, ਉਹ ਆਏ ਆ ਤੇ ਖੁਸ਼ੀ ਦੇ ਮਾਰੇ ਅੱਜ ਮੇਰਾ ਢਿੱਡ ਭਰ ਗਿਆ।
ਹੈਂ, ਤੈਨੂੰ ਤਾਂ ਕੋਈ ਜ਼ਿਆਦਾ ਖੁਸ਼ੀ ਹੋ ਗਈ ਆ। ਚੱਲ ਏਦਾਂ ਕਰ।
ਜੀ ਨੀ ਕਰਨ ਡਿਆ। ਹਾਂਜੀ।
ਆ ਨਾਲੇ ਡੱਬੇ ਸਾਂਭ ਲੈ ਤੇ ਨਾਲੇ ਆ ਵੇਲਾ ਤੇ ਤੇਰੇ ਫੇਵਰੇਟ ਬਰਫੀ ਆ। ਆ ਹੋਰ ਤੇ ਚੱਲ ਰੋਟੀ ਪਾਣੀ ਤੂੰ ਨਹੀਂ ਖਾਣਾ, ਆਹੋ ਖਾ ਲਾ।
ਪਤਾ ਨਹੀਂ ਕਿਉਂ ਭਾਬੀ ਜੀ, ਅੱਜ ਤੇ ਮੇਰਾ ਨਾ ਇਹ ਵੀ ਖਾਣ ਨੂੰ ਜੀ ਨਹੀਂ ਕਰਦਾ, ਮਨ ਜਿਹਾ ਭਰ ਗਿਆ, ਐਵੇਂ ਹੋਰ ਤਰ੍ਹਾਂ ਦੀ ਲੱਗਣ ਡਈ ਇਹ ਵੀ।
ਬਰਫੀ ਤੇ ਤੈਨੂੰ ਹੋਰ ਤਰ੍ਹਾਂ ਦੀ ਲੱਗਣ ਡਈ ਆ? ਫੜ ਖਾਗਾ।
ਰਹਿਣ ਦੋ ਭਾਬੀ ਜੀ, ਨਹੀਂ ਕਰਦਾ, ਕੋਈ ਨਹੀਂ, ਮੈਂ ਭਾਂਡੇ ਮਾਂਜ ਦਿੰਨੀ ਆ।
ਅੱਜ ਤੈਨੂੰ ਕੀ ਹੋ ਗਿਆ ਵਾ? ਜਦੋਂ ਦੇ ਮਨਜੋਤ ਇੱਥੋਂ ਜਦੋਂ ਦਾ ਗਿਆ ਵਾ, ਤੇਰਾ ਤਾਂ ਉਦੋਂ ਦਾ ਰੰਗ ਉੱਡਿਆ ਵਾ। ਕੀ ਕਹਿਤਾ ਉਹਨੇ ਤੈਨੂੰ? ਉਹਨੇ ਇਹੋ ਕਿਹਾ ਵੀ ਜਦੋਂ ਪ੍ਰਾਹੁਣੇ ਜਾਣਗੇ ਤੇ ਤੈਨੂੰ ਮੈਂ ਬਾਅਦ ਚ ਪੁੱਛੂੰਗਾ। ਕੀ ਪੁੱਛਣਾ ਉਹਨੇ ਤੈਨੂੰ?
ਆਏ ਹਾਏ ਭਾਬੀ, ਉਹ ਤਾਂ ਜਾਣ ਕੇ ਲੱਗਾ, ਉਹਦੀ ਥੋੜੀ ਟੈਨਸ਼ਨ ਆ ਜਾਂ ਮੈਨੂੰ ਉਹਦੇ ਨਾਲ ਥੋੜੀ ਕੁਛ ਵੀ ਗੱਲ ਹੋਈ ਆ। ਓਦਾਂ ਮੇਰਾ ਜੀ ਜਿਹਾ ਨਹੀਂ ਕਰਨ ਡਿਆ ਕੁਛ ਖਾਣ ਨੂੰ।
ਨਾਲੇ ਪਸੀਨਾ ਤਾਂ ਤੈਨੂੰ ਆਇਆ ਨਹੀਂ, ਘੜੀ ਮੁੜੀ ਕੀ ਪੂੰਝੀ ਜਾਣ ਡਈ ਆ?
ਉਹ ਓਦਾਂ ਹੀ ਹੋਰ ਤਰ੍ਹਾਂ ਹੋਣ ਡਿਆ ਭਾਬੀ ਮੈਨੂੰ ਅੱਜ ਵਿੱਚੋਂ ਹੀ, ਜਿੱਦਾਂ ਨਾ ਮੈਂ ਦੱਸਾਂ ਦੀ ਢਿੱਡ 'ਚ ਗੁੜ ਗੁੜ ਹੋਣ ਡਿਆ, ਪਰ ਪਤਾ ਨਹੀਂ ਹੋਣ ਕਿਹੜੀ ਗੱਲੋਂ ਡਿਆ ਵਾ।
ਇਹ ਗੁੜਗੁੜ ਕਿਹੜਾ ਵਾ? ਭੁੱਖ ਵਾਲਾ ਗੁੜਗੁੜ ਆ, ਡਰ ਵਾਲਾ ਗੁੜਗੁੜ ਵਾ ਜਾਂ ਬਿਮਾਰ ਹੋਣ ਵਾਲਾ ਗੁੜਗੁੜ ਵਾ?
ਮਿਕਸ ਜਿਹਾ ਹੀ ਆ ਭਾਬੀ।
ਠੀਕ ਆ ਭੈਣਾ, ਭਾਂਡੇ ਮਾਂਜ ਲਾ ਫਿਰ।
ਮੰਨੇ ਵੀਰ ਨੂੰ ਰੋਟੀ ਦੇ ਆਓ ਤੁਸੀਂ।
ਮੈਂ ਦੇ ਆਉਣੀ ਆ, ਆ ਬਾਅਦ ਚ ਹੀ ਰੱਖ ਲੈਣੀ ਆ, ਪਹਿਲਾਂ ਰੋਟੀ ਦੇ ਆਉਣੀ ਪਾ ਕੇ ਉਹਨੂੰ। ਲੈ ਥਾਲੀ ਫੜਾ। ਭਾਂਡੇ ਵੀ ਵੱਲ ਵੇਖ ਵੇਖ ਹਾਏ ਕਿੰਨਾ ਢੇਰ ਲੱਗਾ। ਮੈਂ ਕਹਿੰਦੀ ਪ੍ਰਾਹੁਣੇ ਵੇਖੀਦਾ ਤੇ ਅੱਗੇ ਪ੍ਰਾਹੁਣੇ ਆਉਣ ਚਾਅ ਵੀ ਕਿੰਨਾ ਚੜਦਾ ਵਾ, ਤੇ ਪਰ ਜਦੋਂ ਏਦਾਂ ਭਾਂਡਿਆਂ ਦਾ ਢੇਰ ਲੱਗ ਜਾਂਦਾ ਨਾ, ਉਦੋਂ ਬੜਾ ਹੁੰਦਾ। ਉਦੋਂ ਇਹ ਚਾਹੀਦੀਆਂ ਹੀ ਦੂਜੀਆਂ ਥਾਲੀਆਂ ਜਿਹੜੇ ਹੋਰ ਗੱਤਿਆਂ ਵਾਲੀਆਂ।
ਡਿਸਪੋਜ਼ਲ ਭਾਬੀ ਜੀ? ਸਹੀ ਗੱਲ ਵਾ।
ਉਹਦੇ ਚ ਪਾ ਪਾ ਕੇ ਤੇ ਉਹ ਡਸਟਬਿਨ ਚ ਸੁੱਟੀ ਗਏ।
ਪੁੱਛ ਆਓ ਹਾਂ ਪਹਿਲਾਂ ਉਹਨੂੰ, ਵੀਰ ਨੂੰ ਰੋਟੀ ਖਾਣੀ ਹਜੇ ਕਿ ਨਹੀਂ ਇਹਨੇ।
ਚੱਲ ਚੱਲ ਉਹਨੂੰ ਪੁੱਛ ਲਈ, ਉਹਨੇ ਵੀ ਚਾਹ ਪੀਤੀ ਆ, ਨਾਲ ਬਰਫੀ ਬੁਰਫੀ ਖਾਧੀ ਆ।
ਅੱਗੇ ਤਾਂ ਖਾਧੀ ਨਹੀਂ। ਪੁੱਛ ਲਓ ਤੁਸੀਂ, ਜਾਓ, ਮੈਂ ਭਾਂਡੇ ਮਾਂਜਦੀ ਆਂ। ਭਾਬੀ ਆਂਦੀ ਤੈਨੂੰ ਡਰ ਲੱਗਣ ਡਿਆ, ਮੇਰੀਆਂ ਤੇ ਲੱਤਾਂ ਕੰਬਣ ਡਈਆਂ। ਵਾਹਿਗੁਰੂ, ਅੱਜ ਨਾ ਪ੍ਰਾਹੁਣੇ ਜਾਣ, ਉਹ ਇਦਾਂ ਦਾ ਕਰਦੇ ਪ੍ਰਾਹੁਣੇ ਰਾਤ ਰਹਿ ਪੈਣ, ਫਿਰ ਮੈਂ ਬਚ ਜਾਣਾ ਈ ਆਂ। ਨਹੀਂ ਤੇ ਨਹੀਂ ਮੈਂ ਬਚਦੀ ਅੱਜ।
ਸੁੱਖ ਡਰ ਕਿਉਂ ਗਈ? ਮੈਂ ਪੁੱਛਿਆ ਉਹਨੂੰ, ਉਹਦਾ ਸਰੀਰ ਕੰਬਣ ਡਿਆ ਪਿਆ। ਕਿਤੇ ਮੈਂ ਗਲਤ ਸ਼ੱਕ ਨਹੀਂ ਕਰਨ ਡਿਆ? ਸ਼ਾਇਦ ਕਲਾਸਮੇਟ ਹੋਵੇ, ਪਰ ਉਹਨੂੰ ਘਰ ਕੀ ਕੰਮ ਹੋਣਾ ਕਲਾਸਮੇਟ ਨੂੰ? ਪਰ ਇੰਨੀ ਖੁੱਲ੍ਹ ਤਾਂ ਮੈਂ ਦਿੱਤੀ ਉਹਨੂੰ, ਜੇ ਕਲਾਸਮੇਟ ਵਾ ਤਾਂ ਕੋਈ ਕੰਮ ਕੁਮ ਪੁੱਛਣਾ ਤੇ ਬੰਦਾ ਫੋਨ ਕਰ ਹੀ ਸਕਦਾ ਵਾ।
ਕੀ ਗੱਲ ਇਹਨੇ ਫੁਸ ਫੁਸ ਲਾਈ ਆ?
ਕੀ ਗੱਲਾਂ ਸੋਚੀ ਜਾਣ ਡਿਆ? ਲੋਕਾਂ ਦੇ ਵਿਆਹ ਹੋ ਜਾਂਦੇ, ਨਿਆਣੇ ਹੋ ਜਾਂਦੇ, ਉਹ ਨਹੀਂ ਇੰਨਾ ਸੋਚਦੇ ਜਿੰਨਾ ਤੂੰ ਕੱਲਾ ਬੈਠਾ ਸੋਚੀ ਜਾਣ ਡਿਆ। ਰੋਟੀ ਨਹੀਂ ਖਾਧੀ?
ਭਾਬੀ, ਤੈਨੂੰ ਮੈਂ ਕੰਮ ਇੱਕ ਆਖਿਆ ਪਰ ਤੇਰੇ ਕੋਲ ਹੋਣਾ ਨਹੀਂ ਆ, ਉਹ ਕੰਮ ਮੈਂ ਕਰਨਾ ਪੈਣਾ ਮੈਨੂੰ ਜ਼ਿਆਦਾ।
ਕੀ ਪਤਾ ਕਿਹੜਾ ਕੰਮ ਵਾ ਤੇਰਾ। ਓਦਾਂ ਤੇ ਰੌਲਾ ਪਾਉਣਾ ਰਹਿਣਾ ਤੂੰ, ਮਸਰਾਂ ਦੀ ਦਾਲ ਬਣਾਉਣੀ, ਮਸਰਾਂ ਦੀ ਦਾਲ ਬਣਾਉਣੀ। ਅੱਜ ਵੰਨ ਸਵੰਨਾ ਬਣਾਇਆ, ਪਨੀਰ ਬਣਾਇਆ, ਰਾਜਮਾ ਬਣਾਏ, ਕਿੰਨਾ ਕੁ ਬਣਾਇਆ। ਖਾ ਲਾ ਹਾਂ ਉੱਠ ਕੇ ਰੋਟੀ, ਕਿਉਂ ਨਹੀਂ ਖਾਣ ਡਿਆ? ਨਾਲ ਤੇਰੀ ਕੀ ਗੱਲ ਹੋਈ, ਉਹ ਵੀ ਨਹੀਂ ਰੋਟੀ ਖਾਣ ਡਈ, ਤੂੰ ਵੀ ਨਹੀਂ ਖਾਣ ਡਿਆ।
ਉਹਦੇ ਕਰਕੇ ਨਹੀਂ ਖਾਣ ਡਿਆ। ਉਹ ਫੋਨ ਕਿਹਦਾ ਆਇਆ ਸੀ?
ਕਿਹੜਾ ਫੋਨ ਕਿਹਦਾ ਆਇਆ? ਮੈਨੂੰ ਤੇ ਕੋਈ ਵੀ ਨਹੀਂ ਪਤਾ।
ਜਦੋਂ ਮੈਂ ਰਸੋਈ 'ਚ ਵੜਿਆ, ਫੋਨ ਆਇਆ ਸੀ ਇਹਦਾ। ਉਹਨੇ
ਉਹ ਭਰਾਵਾ ਮਨਪ੍ਰੀਤ ਦਾ ਆਇਆ ਹੋਣਾ ਵਾ। ਮੇਰੀ ਗੱਲ ਸੁਣ, ਜਦੋਂ ਰਿਸ਼ਤੇਦਾਰੀ ਆਏ ਹੋਣ ਉਦੋਂ ਤਾਂ ਲੋਕੀ ਗਾੜੀ ਗਾੜੀ ਪੈਲਾਂ ਪਾਉਂਦੇ ਫਿਰਦੇ ਆ। ਤੂੰ ਇੱਥੇ ਅੰਦਰ ਵੜ ਕੇ ਬੈਠਾ, ਆਪਣੇ ਸਹੁਰਿਆਂ ਦੀ ਆਓ ਭਗਤ ਕਰ, ਉਹਨਾਂ ਨੂੰ ਕੋਈ ਆਪਣਾ ਵਿਖਾ ਤੇਵਰ ਤੂਵਰ, ਅਗਲੇ ਪਸੰਦ ਕਰਕੇ ਜਾਣ ਤੈਨੂੰ।
ਜਿਹਦੀ ਭੈਣ ਨੂੰ ਮੁੰਡਿਆਂ ਦੇ ਫੋਨ ਆਉਣ ਨਾ, ਉਹਨੂੰ ਨਹੀਂ ਜਿੱਦਾਂ ਕੰਮ ਸੋਚਦੇ।
ਉਹ ਜਾ ਵੇ ਭਰਾਵਾ, ਕੋਈ ਮੁੰਡਿਆਂ ਮੰਡਿਆਂ ਦਾ ਫੋਨ ਨਹੀਂ ਆਉਂਦੇ।
ਉਹ ਮੁੰਡਾ ਮੁੰਡਾ ਹੀ ਉਹ, ਉਹਨੇ ਹੈਲੋ।
ਮਨਪ੍ਰੀਤ ਦਾ ਭਰਾ ਹੋਣਾ ਹੀ ਫਿਰ।
ਉਹਦਾ ਨਿਆਣਾ ਵਾ।
ਤੇ ਨਿਆਣੇ ਦੀ ਵਾਰੀ ਹੁਣ ਭਾਰੀ ਹੋ ਜਾਂਦੀ ਆਹੋ, 15 16 ਸਾਲਾਂ ਤੋਂ ਬਾਅਦ।
ਭਾਰੀ ਆਵਾਜ਼ ਨਹੀਂ ਹੈਗੀ। ਪ੍ਰਾਹੁਣੇ ਕਦੋਂ ਜਾਣੇ ਆ?
ਤੂੰ ਪ੍ਰਾਹੁਣੇ ਕੱਢਣ ਡਿਆ ਵਾ ਯਾਰ? ਤੂੰ ਤੇ ਨਾਲ ਉਹਦੇ ਹੋ ਕੇ ਸਗੋਂ ਗੱਲਾਂ ਬਾਤਾਂ ਕਰ, ਅਗਲਿਆਂ ਨੂੰ ਪਤਾ ਲੱਗੇ। ਜੇ ਹੋਰ ਕੋਈ ਗੱਲ ਵਾ, ਜੇ ਨਹੀਂ ਤੈਨੂੰ ਮਨਪ੍ਰੀਤ ਪਸੰਦ, ਜੇ ਤੇਰੀ ਹੋਰ ਕਿਤੇ ਗੱਲਬਾਤ ਹੈਗੀ ਤੇ ਮੈਨੂੰ ਦੱਸ ਦੇ, ਮੈਂ ਵਿਚੋਲਣ ਪੈ ਜਾਨੀ ਆ। ਜਾਂ ਤੈਨੂੰ ਮੇਰੀ ਭੈਣ ਭੂਣ ਪਸੰਦ ਵਾ ਤੇ ਉਹ ਦੱਸ ਦੇ ਮੈਨੂੰ।
ਭਾਬੀ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ, ਮੈਂ ਇਦਾਂ ਦਾ ਬੰਦਾ ਵਾਂ?
ਹਾਏ, ਹੁਣ ਮੇਰੀ ਵੀ ਤੇ ਭੈਣ ਕੁਵਾਰੀ ਹੈਗੀ ਆ। ਮੈਂ ਕੀ ਪਤਾ ਤੈਨੂੰ ਉਹ ਪਸੰਦ ਹੋਵੇ।
ਕੁਵਾਰੀ ਤੈਨੂੰ ਭਾਬੀ, ਮੈਂ ਨਹੀਂ ਇਦਾਂ ਦਾ ਬੰਦਾ ਹੈਗਾ, ਮੈਨੂੰ ਪਤਾ ਵਾ ਲੋਕਾਂ ਦੀ ਇੱਜ਼ਤਾਂ ਹੁੰਦੀਆਂ।
ਹਾਏ, ਤੇ ਫੇਰ ਕੀ ਆ, ਮਨੋ ਮਨੀ ਬੰਦਾ ਚਾਹਣ ਲੱਗ ਪੈਂਦਾ ਵਾ, ਇਹ ਚ ਕੋਈ ਵੱਡੀ ਗੱਲ ਨਹੀਂ ਹੈਗੀ। ਤੂੰ ਕਿਹੜਾ ਮੇਰੀ ਭੈਣ ਨੂੰ ਮਾੜੀ ਚੰਗੀ ਕਹਿਣੀ ਆ? ਤੂੰ ਮਨੋ ਮਨੀ ਮਨ ਚ ਰੱਖ ਲਈ ਹੋਵੇ ਤੇ ਮੈਨੂੰ ਨਾ ਦੱਸਿਆ ਹੋਵੇ ਡਰਦੇ ਮਾਰੇ ਨੇ।
ਜਿਨ੍ਹਾਂ ਦੇ ਘਰ ਜਿਨ੍ਹਾਂ ਦੇ ਘਰ ਧੀਆਂ ਜਵਾਨ ਹੋਣ ਨਾ, ਭੈਣਾਂ ਜਵਾਨ, ਉਹ ਕਿਸੇ ਤੇ ਅੱਖ ਨਹੀਂ ਰੱਖਦੇ।
ਕੀ ਪਤਾ ਤੂੰ ਤੇ ਅੱਜ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਪਿਆ। ਅੱਜ ਚਾਅ ਮਲਾ ਵਾਲਾ ਦਿਨ ਵਾ, ਤੂੰ ਅੰਦਰ ਬਹਿ ਕੇ ਕੜ ਕੋੜ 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 ਲਾਈ ਆ। ਮਨਪ੍ਰੀਤ ਦੇ ਭਰਾ ਦਾ ਫੋਨ ਹੋਣਾ ਵਾ।
ਨਹੀਂ, ਉਹ ਹੋਰ ਕੋਈ ਨਹੀਂ ਜਾਂਦੇ ਪ੍ਰਾਹੁਣੇ, ਮੈਂ ਕਰ ਲੈਣਾ ਆਪੇ ਹੱਲ, ਤੁਹਾਡੇ ਕੋਲ ਨਹੀਂ ਹੱਲ ਹੋਣਾ।
ਕੀ ਕਰੇਗਾ?
ਮੈਂ ਮਾਰ ਦੇਣਾ ਉਹਨੂੰ ਅੱਜ ਕੇ।
ਉਹ ਭਰਾਵਾ, ਆਹ ਕੰਮ ਨਾ ਕਰੀ, ਪਹਿਲਾਂ ਉਹਨੂੰ ਪੁੱਛ ਵੀ ਲੈ, ਕਲੇਸ਼ ਨਹੀਂ ਪਾਈਦਾ ਹੋਈਦਾ।
ਕੋਈ ਨਹੀਂ, ਪ੍ਰਾਹੁਣੇ ਜਾਣਾ ਤੇ ਮੈਂ ਆਪੇ ਕਰ ਲੂੰਗਾ, ਤੁਹਾਡੇ ਕੋਲ ਨਹੀਂ ਗੱਲ ਹੁੰਦੀ, ਨਾ ਤੁਹਾਡੇ ਕੋਲ ਪੁੱਛਿਆ ਜਾਂਦਾ ਵਾ।
ਅੱਛਾ ਚੱਲ ਠੀਕ ਆ, ਜਦੋਂ ਗੱਲ ਕਰਨੀ ਹੋਗੀ ਨਾ ਉਦੋਂ ਕਰ ਲਈ। ਏਦਾਂ ਕਰਦੀ ਆ, ਰਾਜਮਾ ਤੇ ਪਨੀਰ ਤੇ ਚੌਲ ਲੈ ਆਵਾਂ ਲੂਣ ਵਾਲੇ?
ਨਹੀਂ, ਮੈਂ ਆਪੇ ਖਾ ਲੂੰ ਬਾਅਦ 'ਚ।
ਇਹੋ ਜੀ ਕਿਹੜੀ ਗੱਲ ਹੋ ਗਈ ਆ ਮਨਜੋਤ, ਜਿਹੜੀ ਤੂੰ ਰੋਟੀ ਛੱਡ ਕੇ ਬਹਿ ਗਿਆ ਵਾਂ? ਲੋਕੀ ਤੇ ਕਿਤੇ ਜਦੋਂ ਬਣਿਆ ਹੋਵੇ ਵੰਨ ਸਵੰਨਾ ਆਪ ਪਾਪਾ ਖਾ ਲੈਂਦੇ ਆ।
ਭਾਬੀ, ਮੈਂ ਤੈਨੂੰ ਦੱਸਿਆ ਤਾਂ ਹੈਗਾ, ਲੰਘਦੀ ਰੋਟੀ ਮੈਨੂੰ।
ਚੰਗਾ ਭਰਾਵਾ, ਤੂੰ ਤੇ ਬੋਝ ਪਾ ਕੇ ਬਹਿ ਗਿਆ ਦਿਮਾਗ ਤੇ।
ਹਾਂ, ਕੋਈ ਨਹੀਂ, ਮੈਂ ਆਪੇ ਕਰ ਲੂੰ ਹੱਲ।
ਰਾਤ ਨੂੰ ਨਾ ਖਾਈ ਹੁਣ, ਮਸਾਂ ਹੀ ਦਾਲ ਬਣਾ ਕੇ ਦਊਂ ਤੈਨੂੰ।
ਚੱਲ ਠੀਕ ਆ।
ਭਾਬੀ ਦਾ ਦਿਮਾਗ ਖਰਾਬ ਹੋ ਗਿਆ ਯਾਰ ਦਾ। ਮੈਨੂੰ ਗੁੱਸਾ ਆਉਣ ਡਿਆ ਵਾ, ਰੋਟੀ ਲੱਭਣ ਡੇ ਆ।
ਭਾਂਡੇ ਭੁੰਡੇ ਛੱਡ, ਪਹਿਲਾਂ ਦੋ ਰੋਟੀਆਂ ਖਾ ਲਾ।
ਕੀ ਆਂਦਾ ਵੀਰ?
ਵੀਰ ਨੇ ਜੋ ਕਹਿਣਾ ਸੀ ਕਹਿਤਾ ਵਾ। ਕਿਹਦਾ ਫੋਨ ਆਇਆ ਸੀ ਤੈਨੂੰ?
ਆਂਦਾ ਮੈਨੂੰ ਤੇ ਮੇਰੀ ਸਹੇਲੀ ਦਾ ਆਇਆ ਸੀ। ਕਿਉਂ, ਕੀ ਹੋਇਆ ਵਾ?
ਉਹ ਤਾਂ ਕਹਿੰਦਾ ਬੰਦੇ ਦੀ ਆਵਾਜ਼ ਆ। ਮੈਂ ਕਿਹਾ ਉਹਦੇ ਭਰਾ ਦੀ ਹੋਣੀ ਆ, ਉਹਦੇ ਮਨਪ੍ਰੀਤ ਦੇ ਭਰਾ ਦੀ। ਉਹ ਪਰ ਭਰਾਵਾ ਮੰਨਦਾ ਹੀ ਨਹੀਂ ਉਹ। ਤਾਂ ਮੈਂ ਕਿ ਤੈਨੂੰ ਕਹਿਣ ਡਈ ਵੀ ਜਿਹੜੀਆਂ ਦੋ ਰੋਟੀਆਂ ਖਾਣੀਆਂ ਨਾ, ਹੁਣੇ ਖਾ ਲਾ, ਤੇਰੀ ਹੱਡੀ ਕੋਈ ਨਹੀਂ ਅੱਜ ਬਚਦੀ।
ਭਾਬੀ, ਡਰਾਉਣ ਕਾਹਤੋਂ ਡਈ ਆ?
ਤੇ ਕੰਮ ਹੀ ਤੂੰ ਚੰਗੇ ਨਹੀਂ ਕਰਦੀ। ਕਿਹਨੂੰ ਆਪਣਾ ਨੰਬਰ ਦਿੱਤਾ ਈ ਉਹ? ਜੇ ਤੂੰ ਆਪਣੇ ਕਿਸੇ ਫਰੈਂਡ ਨੂੰ ਦਿੱਤਾ ਵੀ ਆ, ਕਿਸੇ ਮੁੰਡੇ ਮੰਡੇ ਨੂੰ, ਤੈਨੂੰ ਨੀ ਪਤਾ ਮੇਰਾ ਭਰਾ ਗੁੱਸੇ ਵਾਲਾ ਵਾ? ਮੁੰਡਿਆਂ ਤੇ ਫੋਨ ਆਉਣੇ ਕੋਈ ਮਾੜੀ ਗੱਲ ਨਹੀਂ ਹੁੰਦੀ। ਉਹ ਵੀ ਫਰੈਂਡ ਹੁੰਦੇ, ਕਲਾਸਾਂ ਦੇ ਵਿੱਚ ਨੋਟਸ ਵਗੈਰਾ ਲੈਣੇ ਹੁੰਦੇ ਆ। ਪਰ ਕੀ ਪਤਾ ਕਿਹੜੇ ਦਾ ਜਿਹੜਾ ਉਸੇ ਵੇਲੇ ਹੁਣ ਕੀ ਪਤਾ ਕੀ ਸਮਝਣ ਡਿਆ ਤੇ ਕੀ ਨਹੀਂ ਸਮਝਣ ਡਿਆ।
ਹੁਣ?
ਹੁਣ ਮੈਨੂੰ ਕੀ ਪਤਾ, ਤੈਨੂੰ ਪਤਾ ਹੋਵੇ। ਜਾਂ ਤਾਂ ਆਪਣੀ ਸਫਾਈ ਦੇ, ਨਹੀਂ ਤਾਂ ਹੁਣ ਪ੍ਰਾਹੁਣੇ ਜਾਣ ਦੀ ਦੇਰ ਆ, ਤੇਰੀ ਖੈਰ ਨਹੀਂ ਉਹ ਅੱਜ।
ਭਾਬੀ, ਪ੍ਰਾਹੁਣਿਆਂ ਨੂੰ ਰੱਖ ਲਾ ਹਾਂ ਅੱਜ।
ਹੈਂ, ਉਹ ਸਾਡੇ ਰਿਸ਼ਤੇਦਾਰ ਬਣ ਗਏ ਆ? ਦਿਮਾਗ ਮੋਟਾ ਤੇਰਾ।
ਤੇ ਬਣ ਹੀ ਜਾਣੇ ਆ।
ਜਦੋਂ ਬਣਨਗੇ ਤਾਂ ਵੇਖਾਂਗੇ, ਹਜੇ ਕਿਹੜੇ ਉਹ ਬਣੇ ਆ। ਕਿੱਦਾਂ ਰੱਖ ਲਾਂ, ਕਿਹੜੇ ਰਿਸ਼ਤੇ ਨਾਲ ਰੱਖ ਲਾਂ ਉਹਨਾਂ ਨੂੰ ਮੈਂ?
ਮੈਨੂੰ ਉਹਨਾਂ ਦੇ ਨਾਲ ਘਲਾ ਦੇ ਆ ਭਾਬੀ ਅੱਜ।
ਕਿਹੜੇ ਹਿਸਾਬ ਨਾਲ ਜਾਣਾ ਘਲਾਉਂਦਾ ਤੇਰਾ ਤੈਨੂੰ ਵੀਰ? ਹਜੇ ਤਾਂ ਨਿੱਕੇ ਦੇ ਤੇਵਰ ਵੇਖਿਆ, ਇਹ ਵੱਡੇ ਦੇ ਵੇਖਣ ਵਾਲੇ ਰਹਿ ਗਏ ਆ। ਜੇ ਉਹਨੇ ਮਾੜਾ ਜਿਹਾ ਵੀ ਵੱਡੇ ਨੂੰ ਦੱਸਤਾ ਨਾ, ਤੇਰੇ ਦੋਵਾਂ ਦੋਵਾਂ ਕੋ ਹੱਡੀਆਂ ਟੁੱਟਣੀਆਂ ਹੀ ਓ। ਤੇਰੀਆਂ ਹੱਡੀਆਂ ਦਾ ਨਾ ਨਾ ਚੂਰਮਾ ਬਣਾਇਆ ਤੇ ਮੇਰਾ ਨਾਮ ਹਟਾ ਦੀਂ। ਮੈਂ ਤਾਂ ਬਥੇਰੇ ਪਰਦੇ ਪੁਰਦੇ ਪਾਉਣ ਡਈ ਆ। ਮੈਂ ਕਿਹਾ ਚੱਲ ਮੁੰਡਿਆਂ ਮੰਡਿਆਂ ਦੇ ਫੋਨ ਆ ਜਾਂਦੇ ਆ ਕਾਲਜਾਂ ਤੋਂ, ਪਰ ਹੁਣ ਕੀ ਪਤਾ ਤੈਨੂੰ ਕਿਹਦਾ ਫੋਨ ਆਇਆ ਵਾ। ਏਦਾਂ ਕਰ, ਚਾਹ ਧਰਨੀ ਆ, ਆ ਫਰਾਈ ਪੈਨ ਦੇ ਫਟਾਫਟ ਮੈਨੂੰ।
ਭਾਬੀ, ਤਾਂ ਤੂੰ ਤੇ ਬਹੁਤਾ ਡਰਾਉਣ ਡਈ ਆ ਮੈਨੂੰ, ਕੱਲ ਭਾਵੇਂ ਮੁੜ ਕੇ ਕੁਛ ਨਾ ਹੋਵੇ।
ਕਿਉਂ ਨਾ ਹੋਵੇ? ਅਗਲੇ ਨੇ ਮੈਨੂੰ ਡਰਾਤਾ ਤੇ ਤੈਨੂੰ ਡਰਾਉਣ ਦੀ ਬਾਕੀ ਰਹਿ ਗਈ ਆ। ਮਾਂਜ ਫਟਾਫਟ, ਮੰਮੀ ਚਾਹ ਉਡੀਕਣ ਡਈ ਹੋਣੀ ਉੱਥੇ ਬਾਹਰ ਬੈਠੀ। ਬੁੜੀਆਂ ਤੇ ਤੈਨੂੰ ਪਤਾ ਇਕੱਠੀਆਂ ਬੈਠੀਆਂ ਹੁੰਦੇ, ਉਹਨਾਂ ਦੇ ਭੈਣੇ ਘਰੇ ਰਸੋਈ ਚ ਐਵੇਂ ਬੀਤਦੀ ਆ। ਉਹਨਾਂ ਮਿੰਟੋ ਮਿੰਟ ਕਦੀ ਚਾਹ, ਕਦੀ ਕਹਿਣਾ ਠੰਡਾ ਲੈ ਆਓ, ਕਦੀ ਕਹਿਣਾ ਤੱਤਾ ਲੈ ਆਓ, ਉੱਤੇ ਭਰੇ ਤੇ ਭਰੀ ਜਾਂਦੇ ਪ੍ਰਾਹੁਣਿਆਂ ਨੂੰ। ਲਿਆ ਫੜਾ, ਤੇਰੇ ਕੋਲ ਨਹੀਂ ਸਰਨਾ, ਜਾਂ ਮੈਂ ਆਪੇ ਮਾਰ ਲੂੰ ਜਾ।
ਮਾਂਜਣ ਤੇ ਡਈ ਸੀ ਭਾਬੀ ਮੈਂ।
ਮੰਮੀ ਉਹਨਾਂ ਲਾਗੇ ਬਹਿ ਜਾ ਕੇ। ਜਾ ਆਪਣਾ ਮੁੜਕਾ ਮੜਕਾ ਸੁਕਾ, ਸਾਰਾ ਦਿਨ ਕਿੰਨਾ ਮੁੜਕਾ ਆਇਆ ਵਾ। ਪੱਖਾ ਚੱਲਣ ਡਿਆ, ਮੁੜਕਾ ਖਰੇ ਕਾਹਤੋਂ ਆਈ ਜਾਂਦਾ।
ਅੱਜ ਗਈ ਆ।
ਫੜ ਫੜ ਫੋਨ ਤੇ ਇੱਕ ਹੀ ਤੇ ਹੱਡੀਆਂ ਕਿਤੇ ਤੋੜਦਾ ਤੇਰੀਆਂ। ਸਿੱਧਾ ਤੇ ਮੈਂ ਕਰਕੇ ਛੱਡੂੰਗਾ।
ਪਾਰਕ ਵੇਖ ਕਿੱਡੀ ਵਧੀਆ ਬਣਾਈ ਆ ਭੈਣ ਜੀ ਹੁਣਾਂ ਨੇ, ਹੈਂ।
ਠੰਡੀ ਹਵਾ, ਪਾਣੀ ਪੂਣੀ ਪਾ ਲੈਂਦੇ ਹੋਣੇ ਨਾ ਸਵੇਰੇ ਹੀ।
ਆਹੋ।
ਸਵੇਰੇ ਪਾ ਲਈਦਾ ਵਾ ਪਾਣੀ।
ਹਾਂ, ਤਾਂ ਕਰਕੇ ਠੰਡਾ ਵਾ।
ਤੇ ਵੇਲੇ ਫਿਰ ਬਹਿ ਜਾਈਦਾ।
ਹਾਂ, ਠੰਡੀ ਹਵਾ ਆਉਂਦੀ ਆ, ਨਾਲੇ ਬਾਹਰ ਦੀ ਹਵਾ ਲੈਣੀ ਚਾਹੀਦੀ ਆ ਭੈਣ ਜੀ।
ਆਹੋ, ਅੰਦਰ ਤੇ ਏਸੀਆਂ ਥੱਲੇ ਤੇ ਬਿਮਾਰੀ ਦਾ ਘਰ ਹੀ ਆ।
ਬਿਮਾਰੀ ਦਾ ਘਰ ਹੀ ਆ, ਇਹ ਤੇ ਹੈ ਹੀ ਆ। ਪਾਣੀ ਦੀ ਤੇਹ ਲੱਗੀ ਸੀ ਭੈਣ ਜੀ, ਥੋੜਾ ਜਿਹਾ ਪਾਣੀ ਲੈ ਆਓ ਪੀਣ ਨੂੰ।
ਮੈਂ ਵੀ ਅੱਗ ਲੱਗਾ ਸੀ ਆਖਣ, ਮੈਂ ਕਿਹਾ ਮੈਨੂੰ ਵੀ ਤੇਹ ਲੱਗੀ ਆ।
ਚਲੋ ਕੋਈ ਨਹੀਂ।
ਮੈਂ ਲਿਆਉਂਦੀ।
ਨਹੀਂ ਤੇ ਇੱਥੋਂ ਆਵਾਜ਼ ਦੇ ਦਿਓ ਉਹਨਾਂ ਨੂੰ, ਉਹ ਲੈ ਆਉਂਦੀ ਆ ਕਿ।
ਕੋਈ ਨਹੀਂ, ਮੈਂ ਜਾਂਦੀ ਆਪ ਹੀ ਲੈ ਆਉਂਦੀ।
ਅੱਛਾ, ਅੱਛਾ। ਲੈ ਆਓ।
ਚਾਹ ਅੱਜ ਬਣੀ ਨੀ ਗੀ?
ਰੱਖੀ ਆ ਮੰਮੀ, ਤੁਹਾਨੂੰ ਪਤਾ ਸੀ ਸਾਰੇ ਭਾਂਡੇ ਜੂਠੇ ਹੋਏ, ਫਰਾਈ ਪੈਨ ਮਾਂਜ ਕੇ ਰੱਖਣੀ, ਰਿੱਝਣ ਡਈ ਆ।
ਤੇ ਜਾ ਪਾਣੀ ਲੈ ਆ ਫਿਰ।
ਮੰਮੀ, ਮੈਂ ਚੱਲ ਬੈਣੀ ਆਂਟੀ ਨਾਲ ਲੱਗ ਜਾਓ ਤੁਸੀਂ, ਹੁਣ ਉੱਠੇ ਤੁਸੀਂ ਲੈ ਆਇਓ।
ਚੰਗਾ ਫਿਰ ਮੈਂ
ਆਹ ਲੈ ਆਓ ਤੁਸੀਂ।
ਆ ਜਾ ਸੁੱਖ, ਤੂੰ ਤੇ ਕੰਮ ਹੀ ਕਰੀ ਜਾਨੀ ਪੁੱਤ।
ਮੈਂ ਨਾ ਜਦੋਂ ਦੇ ਅਸੀਂ ਆਏ ਆ ਨਾ, ਤੂੰ ਰਸੋਈ 'ਚ ਹੀ ਤੂੰ ਨਿਕਲ
ਆਂਟੀ ਜੀ, ਅੱਜ ਰਾਤ ਰਹਿਣਾ ਜੀ।
ਕਿਉਂ?
ਰਹਿ ਪੋ ਅੱਜ, ਮੇਰਾ ਬਾਬਾ ਤੁਹਾਡੇ ਨਾਲ ਜੀ ਲੱਗਾ ਸੀ।
ਤੇ ਸਵੇਰ ਦੇ ਪੁੱਤ ਆਏ ਆ ਤੇ ਤੂੰ ਰੱਜੀ ਨਹੀਂ ਹਲੇ ਤੱਕ।
ਫੇਰ ਕੀ, ਅੱਜ ਰਾਤ ਰਹਿ ਪੋ। ਹਾਂ, ਸਵੇਰੇ ਚੱਲ ਜਿਓ, ਸਵਖਤੇ ਭਾਵੇਂ ਚੱਲ ਜਿਓ।
ਫੇਰ ਆ ਜਾਂਗੇ ਪੁੱਤ, ਕੋਈ ਗੱਲ ਨਹੀਂ।
ਫੇਰ ਕਿਹੜੇ ਤੁਸੀਂ ਤੁਰੇ ਜੇ ਅੰਕਲ ਜੀ, ਕਹੋ ਹਾਂ ਆਂਟੀ ਨੂੰ ਅੱਜ ਰਾਤ ਰਹਿ ਪੈਣ।
ਪੁੱਤ, ਮਨਪ੍ਰੀਤ ਦਾ ਵੀ ਸਾਡੇ ਤੋਂ ਬਿਨਾਂ ਜੀ ਨੀ ਗਾ ਲੱਗਦਾ। ਨਿਆਣੇ ਤੈਨੂੰ ਪਤਾ ਹੀ ਆ, ਘਰ ਇਕੱਲੇ ਆ ਤੇ ਮੁੜ ਕੇ ਆ ਜਾਂਗੇ, ਫਿਰ ਕੀ ਆ।
ਗੁਰਜੋਤ ਵੀ ਉਡੀਕਦਾ ਹੋਣਾ ਵਾ।
ਕੋਈ ਗੱਲ ਨਹੀਂ, ਤੇ ਲਾਗੇ ਹੈਗਾ ਹੀ ਹੈ ਗੁਰਜੋਤ।
ਤੇ ਤੂੰ ਚੱਲ ਸਾਡੇ ਨਾਲ।
ਜੇ ਤੂੰ ਹੀ
ਚਲੋ ਠੀਕ ਫਿਰ ਮੈਨੂੰ ਲੈ ਜਾਓ ਆਂਟੀ ਤੁਸੀਂ।
ਆਹੋ, ਤੂੰ ਆ ਜਾ ਸਗੋਂ, ਉੱਥੇ ਰਾਤ ਗੱਲਾਂ ਬਾਤਾਂ ਕਰਾਂਗੇ।
ਸਹੇਲੀਆਂ ਸਹੇਲੀਆਂ ਗੱਲਾਂ ਬਾਤਾਂ ਮਾਰਦੀਆਂ।
ਤੇ ਨਾਲੇ ਦਿਨੇ ਇਹ ਕੰਮ ਕਰਦੀ ਰਹੀ ਆ ਤੇ ਉੱਥੇ ਜਾ ਕੇ ਗੱਲਾਂ ਬਾਤਾਂ ਮਾਰਾਂਗੇ ਸਾਰੇ ਜਾਣੇ।
ਸਾਡੇ ਨਾਲ ਤੇ ਇਹ ਵੀ ਲੱਗ, ਸਾਡੇ ਨਾਲ ਲਾਗੇ ਤੇ ਬੈਠੀ ਨਹੀਂ।
ਆਹੋ।
ਚਲੋ ਠੀਕ ਹੈ ਅੰਕਲ, ਫਿਰ ਮੈਨੂੰ ਨਾਲੇ ਲੈ ਜਿਓ।
ਉਹ ਤਾਂ ਇੱਕ ਗੱਲ ਹੈਗੀ ਓ, ਵੇਖ ਕਿੰਨੀ ਸ਼ੌਕੀਨ ਵਾ ਇਹਨੇ, ਵੇਖ ਜਾਨਵਰਾਂ ਦੇ ਉਹ ਆਲਣੇ ਜੇ ਕਿੱਦਾਂ ਲਿਆ ਲਿਆ ਲਾਏ ਆ, ਹਨਾ?
ਵਧੀਆ ਚੀਜ਼ਾਂ ਰੱਖੀਆਂ ਵਾ।
ਹਾਂਜੀ।
ਆਹੋ।
ਸ਼ੌਂਕ ਵਾ।
ਹੁਣ ਆਂਟੀ ਮੈਨੂੰ ਪੱਕਾ ਖੜਨਾ ਜੇ ਨਾਲ ਤੁਸੀਂ।
ਹੋ ਜਾ ਤਿਆਰ ਤੂੰ ਪੁੱਤ।
ਕੋਈ ਨਹੀਂ, ਮੈਂ ਤਿਆਰ ਹੀ ਆ।
ਚੱਲ ਠੀਕ ਆ, ਕੋਈ ਗੱਲ ਨੀ।
ਚੱਲ ਕੋਈ ਨਹੀਂ ਭੈਣ ਜੀ, ਉਹਨੂੰ ਕਹਿ ਦਿੰਦੇ ਆ ਵੀ ਚੱਲ ਕੋਈ ਨਹੀਂ, ਤਿਆਰ ਕਰ ਦੋ ਇਹਨੂੰ।
ਹਾਂ।
ਮੈਂ ਆਖਣ ਡਈ ਆ ਵੀ ਆਉਣ ਜਾਣ ਪੱਕਾ ਹੀ ਨਾ ਕਰ ਲਈਏ।
ਹਾਂਜੀ। ਪੱਕਾ ਮਤਲਬ?
ਦੱਸੋ।
ਪੱਕਾ ਇਹੋ ਹੀ।
ਹਾਂ।
ਵੀ ਜੇ ਮਨਪ੍ਰੀਤ ਨੂੰ ਇੱਥੇ ਭਰਾ ਤੇਰਾ ਸਾਨੂੰ ਬੜਾ ਪਸੰਦ ਵਾ ਤੇ ਕਰ ਲਈਏ ਮੰਗਣੀ ਮੁੰਗਣੀ।
ਖੜੂਸ ਵੀ ਬੜਾ ਜੀ, ਲੜਦਾ ਹੀ ਬੜਾ ਮੇਰੇ ਨਾਲ ਤੇ, ਉਹਦਾ ਤੇ ਬੜਾ ਚੰਗਾ ਵਾ।
ਲੜਦਾ ਵਾ?
ਮੇਰੇ ਨਾਲ ਹੀ ਲੜਦਾ, ਬਾਕੀ ਆਂਟੀ ਸਭ ਦੀਆਂ ਗੱਲਾਂ ਮੰਨਦਾ, ਮੇਰੇ ਨਾਲ ਹੀ ਲੜਦਾ ਬਸ।
ਨਹੀਂ ਤੇ ਸਾਡੇ ਉਹ ਗੁਰਜੋਤ ਵਾ ਤੇ ਮਨਪ੍ਰੀਤ, ਉਹ ਵੀ ਦੋਵੇਂ ਲੜਦੇ ਹੀ ਰਹਿੰਦੇ ਆ। ਭੈਣ ਭਰਾਵਾਂ ਦੀ ਇਹਨੂੰ ਲੜਾਈ ਨੂੰ ਲੜਾਈ ਨਹੀਂ ਆਖੀਦਾ ਇਹੋ ਜਿਹੀਆਂ ਗੱਲਾਂ ਨੂੰ।
ਉਹ ਆਂਦਾ ਹੁੰਦਾ ਮਨਪ੍ਰੀਤ ਨੂੰ ਹੱਡੀਆਂ ਤੋੜ ਦੇਣੀ ਆ।
ਬਥੇਰਾ ਕੁਛ ਕਰਦੇ ਰਹਿੰਦੇ ਆ।
ਇੱਕ ਦੂਜੇ ਦੇ ਜ਼ਰੂਰ ਮਾਰਦੇ ਹੁੰਦੇ ਆ, ਇਹ ਗੱਲ ਨਹੀਂ ਆਪਾਂ ਸੁਣੀ ਵੀ ਹੱਡੀਆਂ ਤੋੜ ਦੇਣੀ ਜਾਂ ਉਹ।
ਨਾਲੇ ਉਹ ਨਿੱਕਾ ਵਾ ਨਾ ਅਜੇ, ਇੰਨੇ ਜੋਗਾ ਨਹੀਂ ਨਾ ਹੈਗਾ ਓਦਾਂ ਇਹ ਵੀ
ਏਦਾਂ
ਤੇ ਜੇ ਵੱਡਾ ਕੋਈ ਕਵੇ ਆਂਟੀ, ਇੱਕ ਗੱਲ ਮੈਂ ਤੁਹਾਨੂੰ ਪੁੱਛਣ ਲੱਗੀ ਓਦਾਂ ਹੀ, ਕਿਉਂ ਨਾ ਵੀ ਏਦਾਂ ਪੁੱਛਣ ਡਈ ਆ ਵੀ ਜੇ ਕੋਈ ਵੱਡਾ ਭੈਣ ਭਰਾ ਕਵੇ ਵੀ ਮੈਂ ਤੇਰੀਆਂ ਹੱਡੀਆਂ ਤੋੜ ਦੇਣੀਆਂ, ਤੈਨੂੰ ਮਾਰ ਦੇਣਾ, ਸੱਚੀ ਹੱਡੀਆਂ ਤੋੜ ਦਿੰਦਾ ਹੋਊਗਾ?
ਮਨਪ੍ਰੀਤ ਖਿਝ ਪੈਂਦੀ ਆ। ਹਾਏ ਹਾਏ, ਕਿੱਥੇ ਤੋੜ ਦਿੰਦੇ ਪੁੱਤ, ਕਦੀ ਵੇਖਿਆ ਵਾ?
ਓਦਾਂ ਹੀ ਹੱਸਣ ਖੇਡਣ ਡਿਆ ਹੋਣਾ ਤੇਰੇ ਨਾਲ।
ਤੂੰ ਵੀ ਬੋਲਦੀ ਹੋਣੀ, ਤੂੰ ਵੀ ਬੋਲਦਾ ਹੋਣਾ, ਉੱਥੇ ਕੀ ਆ, ਕੋਈ ਗੱਲ ਨਹੀਂ ਏਦਾਂ ਦੀ।
ਪਰ ਸਾਨੂੰ ਤੇ ਬੜਾ ਚੰਗਾ ਲੱਗਾ, ਸਾਡੇ ਲਾਗੇ ਸਾਹਮਣੇ ਤੇ ਅੱਖ ਹੀ ਨਹੀਂ ਤਾਂਹ ਚੁੱਕ ਕੇ ਵੇਖਣ ਡਿਆ।
ਚੁੱਕਦਾ ਕਿਸੇ ਦੇ ਸਾਹਮਣੇ ਵੀ ਨਹੀਂ ਹੁੰਦਾ ਉਹ।
ਹਾਂ।
ਤੇ ਫੇਰ ਕੀ ਕਰੀਏ, ਰਹਿਣ ਦਈਏ ਫਿਰ?
ਨਹੀਂ ਨਹੀਂ, ਕਰੋ ਓਦਾਂ, ਓਦਾਂ ਤੇ ਵਧੀਆ ਵਾ।
ਹਾਂ।
ਗੱਲ ਸੁਣ।
ਹਾਂਜੀ।
ਇਹਦੀ ਅੱਖ 'ਚ ਨੁਕਸ ਤਾਂ ਨਹੀਂ ਕੋਈ ਹੈਗਾ?
ਨਹੀਂ ਨਹੀਂ ਅੰਕਲ ਜੀ, ਓਦਾਂ ਤੇ ਬੜਾ ਵਧੀਆ, ਓਦਾਂ ਮੇਰੇ ਨਾਲ ਲੜਦਾ, ਮੈਂ ਤਾਂ ਕਹਿਣ ਡਈ। ਵਧੀਆ ਸਗੋਂ ਆਪਾਂ ਸਹੇਲੀਆਂ ਸਹੇਲੀਆਂ ਇਕੱਠੀਆਂ ਹੋ ਜਾਂਗੇ ਇੱਕ ਘਰ 'ਚ।
ਐਵੇਂ ਨਾ ਐਵੇਂ ਨਾ ਕਿਤੇ ਆਖਣ ਡਿਆ ਵੀ ਮੰਮੀ ਆਪਣੀ ਨਾ ਜਾਂ ਉਹਨਾਂ ਨਾਲ ਦੱਸਣ ਡਿਆ ਵੀ।
ਕਿਉਂ, ਤੁਹਾਨੂੰ ਲੱਗਾ ਅੱਖ 'ਚ ਨੁਕਸ?
ਹਾਂ।
ਮੈਨੂੰ ਐ ਲੱਗਦਾ ਵੀ ਨੀਵੀਂ ਪਾ ਕੇ ਰੱਖਦਾ ਇਹ ਅੱਖ, ਮੇਰੇ ਨਾਲ ਅੱਖ ਨਾਲ ਅੱਖ ਨਹੀਂ ਮਿਲਾਉਂਦਾ।
ਤੁਹਾਡੇ ਸਾਹਮਣੇ ਨੀਵੀਂ ਪਈ, ਮੇਰਾ ਤੇ ਸਿਰ ਵੱਢਣ ਨੂੰ ਤਿਆਰ।
ਆਏ ਹਾਏ, ਨਹੀਂ, ਅੱਖ 'ਚ ਨੁਕਸ ਵਾ?
ਮੈਂ ਕਿਹਾ ਕਿਤੇ ਹੋਵੇ ਨਾ।
ਨਹੀਂ ਨਹੀਂ, ਹਾਏ ਹਾਏ।
ਹੋਵੇ ਨਾ।
ਨਹੀਂ ਨਹੀਂ ਅੰਕਲ ਜੀ, ਓਦਾਂ ਕੋਈ ਨੁਕਸ ਨਹੀਂ ਆ, ਬੜਾ ਵਧੀਆ ਵਾ।
ਏਦਾਂ ਦੀ। ਤੇ ਉਹ ਅਸੀਂ ਕਿਹੜੇ ਚੱਲ ਗਏ ਆ?
ਆਹੇ ਮੰਮੀ ਕਿੱਥੇ ਰਹਿ ਗਈ? ਆਓ ਮੰਮੀ, ਲੈ ਆਓ ਪਾਣੀ।
ਅਜੇ ਕਿਹੜੇ ਚੱਲ ਗਏ ਆ, ਆਪਾਂ ਫੇਰ ਵੇਖ ਲੈਨੇ ਆ ਕਿ ਉੱਥੇ ਕੀ ਆ।
ਨਹੀਂ ਨਹੀਂ ਆਂਟੀ, ਬਹੁਤ ਵਧੀਆ ਵਾ, ਓਦਾਂ ਬੜਾ ਵਧੀਆ ਜੀ।
ਤੂੰ।
ਲੈ ਉਹ ਮੰਮੀ ਵੀ ਆਉਣ ਡਈ ਜੀ। ਆਂਟੀ, ਹੁਣ ਤੁਸੀਂ ਮੈਨੂੰ ਮੇਰੀ ਮੰਮੀ ਨੂੰ ਕਹਿ ਦਿਓ ਵੀ ਮੈਂ ਨਾਲ ਜਾਣਾ, ਤੁਸੀਂ ਮੈਨੂੰ ਨਾਲੇ ਖੜਨਾ ਜੇ।
ਆਹੋ ਕੋਈ ਨੀ। ਤੇ ਕਹਿ ਦਿੰਨੇ ਪੁੱਤ, ਫੇਰ ਕੀ ਹੈ ਭੈਣ ਜੀ ਨੂੰ।
ਆਹੋ, ਕਹਿ ਦਿਓ ਹੁਣ।
ਆ ਲਓ ਪਾਣੀ।
ਮੰਮੀ, ਮੈਂ ਵੀ ਵਾਂਡਾ ਵੇਖਣ ਚੱਲਨੀ ਜੇ।
ਭੈਣ ਜੀ, ਇਹਨੂੰ ਲੈ ਜਾਈਏ ਸੁੱਖ ਨੂੰ ਨਾਲ ਦਿਹਾੜੀ?
ਬਹਿ ਜਾਓ ਮੰਮੀ ਤੁਸੀਂ ਇੱਥੇ।
ਕੋਈ ਨਹੀਂ, ਫੇਰ ਆ ਜੂਗੀ।
ਤੇ ਉੱਥੋਂ ਚੱਲ ਜਾਣਗੀਆਂ ਕਾਲਜ ਕੇ ਕੋਈ ਨਹੀਂ, ਮਨਪ੍ਰੀਤ ਨੇ ਵੀ।
ਇਹਨੇ ਪੜ੍ਹੀ ਪੁੜੀ ਵੀ ਨਹੀਂ, ਅੱਜ ਵੀ ਪ੍ਰਾਹੁਣੇ ਪੁਰਾਣੇ ਆਏ ਤੇ ਫਿਰ ਕੰਮ ਦੇ ਵਿੱਚ ਹੀ ਰਹੀ।
ਮੰਮੀ, ਮੈਂ ਉੱਥੇ ਪੜ੍ਹ ਲੂੰਗੀ ਇਕੱਠਾ ਮਨਪ੍ਰੀਤ ਲੱਗ ਗਈ।
ਪੁੱਤ, ਜੇ ਕੋਈ ਨਾ ਆਵੇ ਤੇ ਉਦੋਂ ਤੁਰ ਪਈਦਾ ਹੁੰਦਾ ਵਾ।
ਚੱਲ ਮੰਮੀ, ਉਹ ਵੀ ਇੰਨਾ ਜ਼ੋਰ ਲਾਉਣ ਡੇ ਆਂਟੀ ਹੁਣੀ ਤੇ ਮੈਂ ਚੱਲ ਜਾਨੀ ਆ।
ਵੇਖ ਇੱਧਰ ਤੇ ਆਪਾਂ ਦੋਵੇਂ ਚੱਲ ਜਾਂਗੀਆਂ।
ਫਿਰ ਜਾਣ ਜੋਗੀ ਬਚੂੰਗੀ ਤੇ ਜਾਣਾ।
ਚੱਲ ਇੰਨੀ ਜਿੱਦ ਕਰਦੀ ਐ ਤੇ ਘਲਾ ਹੀ ਦੋ।
ਆਹੋ ਮੰਮੀ, ਉਹ ਵੀ ਕਿੰਨਾ ਜ਼ੋਰ ਲਾਉਣ ਡੇ ਅੰਕਲ ਹੁਣੀ।
ਹੈ ਤਾਂ ਠੀਕ ਵਾ, ਫੇਰ ਕੰਮ ਧੰਦਾ ਵੀ ਪਿਆ ਵਾ ਤੇ ਕਰ ਲੈਣਗੀਆਂ ਦੋਵੇਂ ਨਨਾਣ ਭਰਜਾਈ।
ਹਾਂ ਤੇ ਮੰਮੀ, ਅੱਗੇ ਕਿਹੜਾ ਮੈਂ ਹੀ ਕੰਮ ਕਰਦੀ ਸਾਰਾ?
ਜਿੱਦ ਨਹੀਂ ਕਰੀ।
ਚੱਲ ਹੋ ਜਾ ਤਿਆਰ ਫਿਰ, ਹੋ ਜਾ, ਕੋਈ ਨਹੀਂ।
ਮੰਮੀ ਨਹੀਂ ਮੰਨਣ ਡੇ ਤੇ ਮੰਮੀ ਨੂੰ ਮਨਾਓ ਹਾਂ ਆਂਟੀ ਤੁਸੀਂ।
ਚੱਲ ਘਲਾ ਦੋ ਭੈਣ ਜੀ, ਕੋਈ ਗੱਲ ਨਹੀਂ, ਹੁਣ ਆਖਣ ਡਈ ਮੈਂ, ਮੇਰੇ ਮੂੰਹੋਂ ਨਿਕਲ ਗਿਆ ਨਾ ਵੀ ਆ ਜਾ।
ਜਿਆਦੀ ਜਿੱਦ ਕਰੀ ਜਾਂਦੀ, ਜਿਆਦੀ ਜਿੱਦ ਕਰੀ।
ਆਹੋ, ਮੇਰੇ ਮੂੰਹੋਂ ਨਿਕਲ ਗਿਆ ਵੀ ਆ ਜਾ, ਤੂੰ ਆ ਜਾ ਨਾਲ ਸਾਡੇ।
ਆਹੋ ਚੱਲ ਕੋਈ ਨਹੀਂ।
ਹਾਏ, ਜੇ ਤੁਹਾਡੇ ਮੂੰਹੋਂ ਨਿਕਲ ਗਿਆ, ਇਹ ਕਿਹੜੀ ਨਿਆਣੀ ਆ ਨਿੱਕੀ ਜੀ।
ਮੈਂ ਨਹੀਂ ਪੁੱਤ ਪੀਣੀ ਚਾਹ।
ਨਹੀਂ ਪੀਣੀ ਮੰਮੀ? ਚੱਲ ਸੁੱਖ, ਤੂੰ ਪੀ ਲਾ ਲੈ।
ਨਹੀਂ ਭਾਬੀ, ਮੈਂ ਨਹੀਂ ਪੀਣੀ।
ਤੂੰ ਰੋਟੀ ਵੀ ਨਹੀਂ ਖਾਧੀ, ਫੜ ਚਾਹ ਪੀ ਲਾ।
ਨਹੀਂ, ਕੋਈ ਨਹੀਂ, ਮੈਂ ਆਂਟੀ ਉਹਨਾਂ ਦੇ ਘਰ ਜਾ ਕੇ ਚਾਹ ਪੀ ਲੈਣੀ ਹੈ।
ਆਂਟੀ ਜੇ ਇਹਨੇ ਨਹੀਂ ਜਾਣਾ, ਐਵੇਂ ਡਈ ਆ ਨਿਆਣਿਆਂ ਵਾਂਗੂ ਜਿੱਦ ਕਰਨ, ਜਿੱਦਾਂ ਨਿੱਕੇ ਜਿਹੇ ਨਿਆਣੇ ਨੀ ਇੱਕ ਵਾਰੀ ਹਾਂ ਕਰ ਤੇ ਉਸ ਵੇਲੇ ਤੁਰ ਪੈਂਦੇ, ਉਹ ਇਹਦਾ ਹਾਲ ਵਾ। ਰਮਾਨ ਨਾਲ ਤੇ ਬਹਿ ਕਰ, ਮੇਰੇ ਨਾਲ ਕੰਮ ਕੁਮ ਕਰਾ, ਕੱਲੀ ਮੈਂ ਫਾਈ ਨਹੀਂ ਲੱਗਣਾ।
ਭਾਂਡੇ ਤੇ ਮੈਂ ਮਾਂਜ ਆਈ, ਦੋ ਕੀ ਰਹਿ ਗਏ ਸੀ, ਸਾਰਾ ਕੰਮ ਤੇ ਹੋ ਗਿਆ ਭਾਬੀ ਜੀ।
ਤੇ ਜਿਹੜਾ ਅਗਲੇ ਦਿਨ ਦਾ ਕੰਮ, ਰਾਤ ਦਾ ਕੰਮ, ਉਹ ਕਿੰਨੇ ਕਰਨਾ ਉਹਨਾਂ ਨਾਲ?
ਤੇ ਰਾਤ ਦਾ ਰੋਟੀ ਪਾਣੀ ਤੇ ਸਾਰਾ ਕੁਝ ਬਣਿਆ, ਰਾਜਮਾ ਬਣੇ, ਪਨੀਰ ਦੀ ਸਬਜ਼ੀ ਬਣੀ, ਆਟਾ ਗੁੰਨਿਆ ਵਾ ਪਿਆ, ਰੋਟੀਆਂ ਚਾਰ ਫੁਲਕੇ ਤੁਸੀਂ ਲਾ ਲਿਓ, ਥੋੜੇ ਪੱਕੇ ਵੀ ਪਏ ਆ।
ਚੱਲ ਬਲਜੀਤ ਘਲਾ ਦੋ, ਕੋਈ ਨਹੀਂ, ਵੇਖਾਂ ਹੁਣ ਨਿਆਣੀ ਕਹਿਣ ਡਈ, ਫੇਰ ਕੀ ਆ। ਉੱਥੇ ਕਿਹੜਾ ਕੋਈ ਓਪਰਾ ਵਾ, ਆਪਾਂ ਹੀ ਆ ਤੇ ਨਿਆਣਾ ਗੁਰਜੋਤ ਤੇ ਮਨਪ੍ਰੀਤ ਆ, ਫੇਰ ਕੀ ਆ, ਕੋਈ ਨਹੀਂ।
ਵੇਖ ਕਿੱਦਾਂ ਤਰਲੇ ਲੈਣ ਡਈ, ਇਦਾਂ ਬਾਜੇਂਗੀ ਮੇਰੇ ਤੋਂ? ਜਾ ਲੈਣ ਦੇ ਇੱਕ ਨਾ ਪਰੌਣਿਆਂ ਨੂੰ, ਫੇਰ ਤੇਰਾ ਕਰਦਾ ਇਲਾਜ। ਇਹਨਾਂ ਸਾਹਮਣੇ ਮੈਂ ਕੀ ਕਹਿਣਾ ਤੁਹਾਨੂੰ? ਕੋਈ ਨਹੀਂ, ਚਲੀ ਜਾਣਾ ਹੋਰ 10 ਮਿੰਟ ਨੂੰ।